ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਮੁਕਾਬਲੇ ਦਿਲਚਸਪ ਤੇ ਗਹਿਗੱਚ ਹੋਣ ਵਾਲੇ ਆ। ਇਹ ਵੀ ਕਿਹਾ ਜਾ ਰਿਹਾ ਕਿ ਹੁਣ ਤੱਕ ਸਿਆਸੀ ਪਾਰਟੀਆਂ ਨੇ ਜਿੰਨੀ ਕੁ ਤਸਵੀਰ ਸਪਸ਼ਟ ਕਰਨੀ ਸੀ, ਕੁਝ ਸੀਟਾਂ ਨੂੰ ਹੋਟ ਪੱਖ ਤੋਂ ਵੇਖਿਆ ਜਾ ਰਿਹਾ ਸੀ, ਕੁਝ ਸੀਟਾਂ ਤੇ ਟਸ਼ਨ ਵੀ ਹੋਣ ਵਾਲੀ ਹੈ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਸੀਟਾਂ ਤਾਂ ਉਮੀਦਵਾਰਾਂ ਨੇ ਮੰਗ ਕੇ ਲਈਆਂ ਤੇ ਕੁਝ ਜਿਹੜੇ ਮੰਗ ਰਹੇ ਸੀ ਉਹਨਾਂ ਦੀ ਟਿਕਟ ਕੱਟ ਦਿੱਤੀ ਗਈ ਹੈ। ਇਸੇ ਕਰਕੇ ਕੁਝ ਨਾਰਾਜ਼ਗੀਆਂ ਆਸ-ਪਾਸ ਦਿਖਾਈ ਦਿੰਦੀਆਂ। ਇੱਥੋਂ ਤੱਕ ਕਿ ਕੁਝ ਨਾਰਾਜ਼ ਆਗੂਆਂ ਨੂੰ ਵੀ ਮਨਾ ਲਿਆ ਗਿਆ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਕੁਝ ਸਿਆਸੀ ਮੰਥਨ ਵੀ ਦਿਖਾਈ ਦੇ ਰਿਹਾ ਹੈ। ਇਸ ਮਾਹੌਲ ਦੇ ਅੰਦਰ ਕਹਿ ਸਕਦੇ ਹਾਂ ਕਿ ਪੰਜਾਬ ਦੀਆਂ ਇਹਨਾਂ ਤੇਰਾਂ ਸੀਟਾਂ ਵਿੱਚੋਂ ਇੱਕ ਸੀਟ ਸਭ ਤੋਂ ਵੱਧ ਧਿਆਨ ਇਸ ਕਰਕੇ ਕੇਂਦਰਿਤ ਕਰ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ ਹੈ ਕਿ ਤੇਰਾਂ ਜ਼ੀਰੋ ਕਰਨੀ ਹੈ। ਫਰੀਦਕੋਟ, ਜਲੰਧਰ ਤੇ ਸੰਗਰੂਰ ਉਹਨਾਂ ਦੀ ਪਸੰਦੀਦਾ ਸੀਟ ਹੈ। ਤਾਂ ਦੂਜੇ ਪਾਸੇ ਕੁਝ ਸਿਆਸੀ ਪਾਰਟੀਆਂ ਨੇ ਜਿਸ ਤਰ੍ਹਾਂ ਦੀਆਂ ਦਾਅਵੇਦਾਰੀਆਂ ਚਲਾਈਆਂ ਸੀ, ਉਹ ਵੀ ਕਿਤੇ ਨਾ ਕਿਤੇ ਸਿਰੇ ਚੜ੍ਹਦੀਆਂ ਵਿਖਾਈ ਦੇ ਰਹੀਆਂ ਤੇ ਜਿਸ ਦੇ ਵਿੱਚੋਂ ਜ਼ਿਕਰ ਕਰਨਾ ਬਣਦਾ ਹੈ ਪੰਜਾਬ ਦੀ ਇੱਕੋ ਇੱਕ ਦਿਲ ਖਿੱਚਵੀਂ ਸੀਟ ਸੰਗਰੂਰ ਸੀਟ, ਜੋ ਹੁਣ ਤੱਕ ਦੀ ਸਭ ਤੋਂ ਹੈਵੀ ਸੀਟ ਵਜੋਂ ਦੇਖੀ ਜਾ ਰਹੀ ਹੈ, ਕਿਉਂਕਿ ਇੱਕੋ ਇੱਕ ਸਿਆਸਤਦਾਨ ਭੁਲੱਥ ਤੋਂ ਤਿੰਨ ਵਾਰ ਵਿਧਾਇਕ ਬਣੇ। ਇੱਥੋਂ ਤੱਕ ਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਉਹਨਾਂ ਨੂੰ ਪਸੰਦੀਦਾ ਟਿਕਟ ਦਿੱਤੀ ਜਾਣੀ ਚਾਹੀਦੀ ਹੈ, ਪਸੰਦੀਦਾ ਹਲਕਾ ਦਿੱਤਾ ਜਾਣਾ ਚਾਹੀਦਾ। ਤਾਂ ਫਿਰ ਮੁਕਾਬਲਾ ਵੇਖਿਓ ਦਿਲਚਸਪ ਹੋਏਗਾ। ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਸੰਗਰੂਰ ਦੀ ਸੀਟ ਤੇ ਮੁਕਾਬਲੇ ਹੋਣ, ਬੇਸ਼ੱਕ ਸਮੇਂ-ਸਮੇਂ ਤੇ ਵੱਡੀਆਂ ਤਬਦੀਲੀਆਂ ਦੇ ਨਾਲ ਸੰਗਰੂਰ ਦੀ ਸੀਟ ਵੱਖਰੇ ਤੌਰ ਤੇ ਚਰਚਾ ਦਾ ਵਿਸ਼ਾ ਰਹੀ ਹੈ, ਕਿਉਂਕਿ ਸੰਗਰੂਰ ਦੇ ਲੋਕਾਂ ਨੇ ਹਮੇਸ਼ਾ ਹੀ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਦਾ ਜ਼ਿਲ੍ਹਾ ਸੰਗਰੂਰ, ਉਹਨਾਂ ਦੇ ਵੱਖਰੇ ਗੁਰੂਰ। ਇਸੇ ਕਰਕੇ ਉਹਨਾਂ ਦੀ ਵੋਟ ਨੇ ਇਤਿਹਾਸ ਸਿਰਜਿਆ। ਇੱਥੋਂ ਤੱਕ ਕਿ ਸੰਗਰੂਰ ਅਜਿਹੀ ਸੀਟ ਹੈ ਜਿੱਥੋਂ ਹੁਣ ਤੱਕ ਪੰਜਾਬ ਦੀ ਸਿਆਸਤ ਦੇ ਵਿੱਚ ਚਾਰ ਦੇ ਕਰੀਬ ਮੁੱਖ ਮੰਤਰੀ ਬਣ ਚੁੱਕੇ ਆ। ਜੇ ਜ਼ਿਕਰ ਕਰ ਲਈਏ ਤਾਂ ਬਾਬੂ ਬ੍ਰਿਜਭਾਨ ਦਾ ਜ਼ਿਕਰ ਹੋ ਰਿਹਾ ਹੈ। ਕਹਿ ਸਕਦੇ ਹਾਂ ਕਿ ਮੂਨਕ ਤਹਿਸੀਲ ਦੇ ਜਨਮੇ ਬਾਬੂ ਬ੍ਰਿਜਭਾਨ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਦੇ ਆ। ਉਸ ਤੋਂ ਬਾਅਦ ਸਰਜੀਤ ਸਿੰਘ ਬਰਨਾਲਾ ਦਾ ਜ਼ਿਕਰ ਹੋ ਰਿਹਾ ਹੈ, ਫਿਰ ਲਹਿਰਾ ਗਾਗਾ ਤੋਂ ਬੀਬੀ ਰਜਿੰਦਰ ਕੌਰ ਭੱਠਲ ਦਾ ਜ਼ਿਕਰ ਹੁੰਦਾ ਹੈ। ਤਾਂ ਹੁਣ ਜ਼ਿਕਰ ਹੋ ਰਿਹਾ ਪੰਜਾਬ ਦੇ ਮੁੱਖ ਮੰਤਰੀ ਦਾ। ਸੰਗਰੂਰ ਸੀਟ ਇਸ ਕਰਕੇ ਚਰਚਾ ਦਾ ਵਿਸ਼ਾ ਰਹਿੰਦੀ ਹੈ ਕਿ ਲੋਕ ਸਮੇਂ-ਸਮੇਂ ਤੇ ਤਬਦੀਲੀਆਂ ਕਰਦੇ ਆ, ਲੋਕ ਸਮੇਂ-ਸਮੇਂ ਤੇ ਬਦਲਾਅ ਕਰਦੇ ਆ। ਪਰੰਤੂ ਵੇਖਣਾ ਹੋਏਗਾ ਕਿ ਜਿਸ ਤਰ੍ਹਾਂ ਦਾ ਚੋਣ ਦ੍ਰਿਸ਼ ਸੰਗਰੂਰ ਦੀ ਸੀਟ ਤੇ ਦਿਖਾਈ ਦੇ ਰਿਹਾ ਹੈ, ਜਾਂ ਕਹਿ ਸਕਦੇ ਹਾਂ ਕਿ ਸੁਖਪਾਲ Khaira ਦੀ ਟਿਕਟ ਐਲਾਨੇ ਜਾਣ ਤੋਂ ਬਾਅਦ ਮੁਕਾਬਲੇ ਅਖੀਰ ਤੱਕ ਮੀਤ ਹੇਅਰ ਤੇ ਸੁਖਪਾਲ Khaira ਦੇ ਵਿਚਾਲੇ ਦਿਲਚਸਪ ਹੋਣਗੇ। ਤਾਂ ਹੋਰ ਵੀ ਉਮੀਦਵਾਰ ਨੇ ਜਿਨ੍ਹਾਂ ਦਾ ਜ਼ਿਕਰ ਕਰ ਲੈਂਦੇ ਹਾਂ। ਇਕਬਾਲ ਸਿੰਘ ਝੂੰਦਾ ਨੇ ਅਕਾਲੀ ਦਲ ਦੇ ਪੱਖ ਤੋਂ, ਤਾਂ ਦੂਜੇ ਪਾਸੇ ਜ਼ਿਕਰ ਹੋ ਰਿਹਾ ਕਿ ਅਜੇ ਭਾਜਪਾ ਨੇ ਆਪਣਾ ਉਮੀਦਵਾਰ ਐਲਾਨਣਾ ਹੈ। ਤਾਂ ਜਿਸ ਤਰ੍ਹਾਂ ਦੀ ਟੁੱਟ ਭੱਜ ਸੰਗਰੂਰ ਦੀ ਸੀਟ ਤੋਂ ਇਸ ਕਰਕੇ ਹੋਈ ਹੈ ਕਿ parmindersinghdhindsa ਦੀ ਟਿਕਟ ਕੱਟ ਦਿੱਤੀ ਗਈ ਹੈ। ਜਿਵੇਂ ਹੀ ਅਕਾਲੀ ਦਲ ਨੇ ਆਪਣੀ ਪਹਿਲੀ ਲਿਸਟ ਜਾਰੀ ਕੀਤੀ ਹੈ ਤਾਂ ਉਸ ਸੀਟ ਨੇ ਧਿਆਨ ਕੇਂਦਰਿਤ ਕੀਤਾ ਜਦੋਂ ਸੁਖਦੇਵ ਸਿੰਘ ਢੀਂਡਸਾ ਦੇ ਸੁਪੁੱਤਰ parmindersinghdhindsa ਦੀ ਟਿਕਟ ਕੱਟ ਦਿੱਤੀ ਗਈ ਹੈ। ਸੰਗਰੂਰ ਦੀ ਸੀਟ ਇਸ ਕਰਕੇ ਵੀ ਤਵੱਜੋ ਰੱਖਦੀ ਹੈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਸੇ ਸਮੇਂ ਲੋਕ ਸਭਾ ਦੇ ਮੈਂਬਰ ਸਨ ਇਸ ਸੀਟ ਤੋਂ, ਫਿਰ ਧੂਰੀ ਤੋਂ ਵਿਧਾਇਕ ਜਿੱਤਦੇ ਆ, ਪੰਜਾਬ ਦੇ ਮੁੱਖ ਮੰਤਰੀ ਬਣਦੇ ਆ। ਉਹਨਾਂ ਦਾ ਜੱਦੀ ਪਿੰਡ ਇਸੇ ਜ਼ਿਲ੍ਹੇ ਦੇ ਵਿੱਚ ਸਤੌਜ ਕਰਕੇ ਜਾਣਿਆ ਜਾਂਦਾ ਹੈ। ਲਗਾਤਾਰ ਕਹਿ ਸਕਦੇ ਹਾਂ ਕਿ ਪੰਜਾਬ ਦੀਆਂ ਸਾਰੀਆਂ ਸੀਟਾਂ ਵਿੱਚੋਂ ਆਮ ਆਦਮੀ ਪਾਰਟੀ ਲਈ ਇਹ ਸੀਟ ਕੇਂਦਰ ਬਿੰਦੂ ਰਹੇਗੀ, ਕਿਉਂਕਿ ਹੁਣ ਸੁਖਪਾਲ Khaira ਨੇ ਇਸ ਕਰਕੇ ਸੀਟ ਲਈ ਹੈ ਕਿਉਂਕਿ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਸਮੇਂ ਸੁਖਪਾਲ Khaira ਗਏ ਤਾਂ ਇੱਕ ਵੱਡੀ ਟਸ਼ਨ ਉਸ ਸਮੇਂ ਭਗਵੰਤ ਮਾਨ ਤੇ ਸੁਖਪਾਲ Khaira ਦੇ ਵਿੱਚ ਦਿਖਾਈ ਦਿੱਤੀ ਸੀ, ਪਰੰਤੂ ਜਿਵੇਂ ਹੀ ਆਮ ਆਦਮੀ ਪਾਰਟੀ ਛੱਡੀ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਆਖੇ ਲੱਗ ਕੇ ਸੁਖਪਾਲ Khaira ਨੇ ਫਿਰ ਕਾਂਗਰਸ ਜੁਆਇਨ ਕੀਤੀ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਆਪਣੀ ਤਾਕੜ ਤੇ ਬੇਬਾਕੀ ਦੇ ਨਾਲ ਗੱਲਬਾਤ ਰੱਖਣ ਕਰਕੇ ਜਾਣੇ ਜਾਂਦੇ ਆ ਸੁਖਪਾਲ Khaira, ਤਾਂ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਉਹਨਾਂ ਨੂੰ ਜੇਲ੍ਹ ਤੱਕ ਜਾਣਾ ਪਿਆ। ਤਾਂ ਜਿਸ ਤਰ੍ਹਾਂ ਦੇ ਤੰਜ ਸੁਖਪਾਲ Khaira ਸਮੇਂ-ਸਮੇਂ ਤੇ ਖੋਲ੍ਹਦੇ ਆ ਤਾਂ ਦੱਸਦੇ ਆ ਕਿ ਕਿਸ ਤਰ੍ਹਾਂ ਸਰਕਾਰ ਉਹਨਾਂ ਨੂੰ ਬੇਵਜ੍ਹਾ ਪਰੇਸ਼ਾਨ ਕਰ ਰਹੀ ਹੈ, ਟਾਰਗੇਟ ਕਰਦੀ ਹੈ, ਕਿਉਂਕਿ ਪੰਜਾਬ ਦੇ ਭਖਦੇ ਮੁੱਦਿਆਂ ਤੇ ਸੁਖਪਾਲ Khaira ਅਕਸਰ ਬੋਲਦੇ ਆ। ਤਾਂ ਹੁਣ ਕਿਹਾ ਜਾ ਰਿਹਾ ਕਿ ਸੰਗਰੂਰ ਸੀਟ ਦੇ ਉੱਤੇ ਜਿੱਥੇ ਸੁਖਪਾਲ Khaira ਦੀ ਬੇਬਾਕੀ ਹੋਵੇਗੀ, ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤਾਕਤ ਹੋਵੇਗੀ, ਕਿਉਂਕਿ ਅਕਸਰ ਹੀ ਲੁਕਵੇਂ ਢੰਗ ਦੇ ਨਾਲ ਸਰਕਾਰਾਂ ਤਾਕਤ ਦੀ ਵਰਤੋਂ ਕਰਦੀਆਂ। ਤਾਂ ਕਹਿ ਸਕਦੇ ਹਾਂ ਕਿ ਸੁਖਪਾਲ Khaira ਦਾ ਸਿੱਧਾ ਪੰਗਾ ਸਰਕਾਰ ਦੇ ਨਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਇਸੇ ਹੀ ਸੀਟ ਤੋਂ ਸਿਮਰਨਜੀਤ ਸਿੰਘ ਮਾਨ ਜਿੱਤੇ ਸਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੇਲ ਸਿੰਘ ਨੂੰ ਹਰਾ ਕੇ। ਤਾਂ ਫਿਰ ਮੁਕਾਬਲੇ ਤਾਂ ਆਪੇ ਹੀ ਦਿਲਚਸਪ ਹੋਣਗੇ, ਬੋਕੋਨੇ ਹੋਣਗੇ। ਤਾਂ ਕਿਹਾ ਜਾ ਰਿਹਾ ਕਿ ਅਖੀਰ ਤੱਕ ਜਿਹੜਾ ਮੁਕਾਬਲਾ ਰਹਿਣ ਵਾਲਾ ਹੈ ਉਹ ਸੁਖਪਾਲ Khaira ਤੇ ਮੀਤ ਹੇਅਰ ਦੇ ਵਿੱਚ ਹੀ ਰਹਿਣ ਵਾਲਾ ਹੈ। ਇਹ ਵੀ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਇਕਬਾਲ ਸਿੰਘ ਝੂੰਦਾ ਨੂੰ ਅਕਾਲੀ ਦਲ ਲੈ ਕੇ ਆਇਆ, ਉਹਨਾਂ ਦਾ ਖੇਤਰਫਲ ਉਹਨਾਂ ਦਾ ਘੇਰਾ ਕਹਿ ਸਕਦੇ ਹਾਂ ਕਿ ਧੂਰੀ ਤੇ ਅਮਰਗੜ੍ਹ ਰਿਹਾ। ਤਾਂ ਜਿਵੇਂ ਹੀ ਸੁਖਦੇਵ ਸਿੰਘ Dhindsa ਦੇ ਸੁਪੁੱਤਰ parmindersinghdhindsa ਦੀ ਅਣਦੇਖੀ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ, ਸਿਆਸੀ ਮੰਥਨ ਤੇ ਬੈਠਕਾਂ ਸੁਖਦੇਵ ਸਿੰਘ Dhindsa ਵਾਲੇ ਪੱਖ ਤੋਂ ਹੋ ਰਹੀਆਂ। ਵੇਖਣਾ ਹੋਏਗਾ ਕਿ ਸੁਖਦੇਵ ਸਿੰਘ Dhindsa ਦੀਆਂ ਇਹਨਾਂ ਬੈਠਕਾਂ ਦੇ ਵਿੱਚੋਂ ਕਿਸ ਤਰ੍ਹਾਂ ਦੀ ਅਗਲੀ ਰਣਨੀਤੀ ਨਿਕਲਦੀ ਹੈ। ਹੁਣ ਤੱਕ ਤਾਂ ਮੀਟਿੰਗ ਦੇ ਵਿੱਚੋਂ ਕੁਝ ਅਜਿਹੀ ਭਿਣਕ ਲੱਗਦੀ ਵਿਖਾਈ ਨਹੀਂ ਦਿੱਤੀ, ਪਰੰਤੂ ਕੁਝ ਗੱਲਾਂ ਇਸ ਗੱਲ ਦੇ ਉੱਤੇ ਜ਼ੋਰ ਦਿੰਦੀਆਂ ਦਿਖਾਈ ਦਿੱਤੀਆਂ ਕਿ ਇੱਕ ਵੱਡਾ ਸਬਕ ਅਕਾਲੀ ਦਲ ਨੂੰ ਸਿਖਾਉਣ ਲਈ ਸੁਖਦੇਵ ਸਿੰਘ Dhindsa ਦੇ ਉੱਤੇ ਜ਼ੋਰ ਪਾਇਆ ਜਾ ਰਿਹਾ। ਬੇਸ਼ੱਕ ਸੰਗਰੂਰ ਸੀਟ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਆਪਣੇ ਏਜੰਡਿਆਂ ਨੂੰ, ਸਰਕਾਰ ਦੇ ਕੰਮਾਂ ਨੂੰ ਲੈ ਕੇ ਜਾਣਗੇ, ਪਰੰਤੂ ਕਿਹਾ ਜਾ ਰਿਹਾ ਕਿ ਸੁਖਪਾਲ Khaira ਨੇ ਵੀ ਕਾਂਗਰਸ ਦੇ ਪੱਖ ਤੋਂ ਅਜਿਹੀ ਰਣਨੀਤੀ ਤਿਆਰ ਕੀਤੀ ਹੈ ਜਿਸ ਦੇ ਨਾਲ ਸਰਕਾਰ ਦੀ ਘੇਰਾਬੰਦੀ ਕੀਤੀ ਜਾਵੇਗੀ। ਸੰਗਰੂਰ ਦੇ ਵਿੱਚ ਉਹਨਾਂ ਨੇ ਉਹਨਾਂ ਵਿਅਕਤੀਆਂ ਦੇ ਨਾਲ ਮੁਲਾਕਾਤ ਕੀਤੀ ਹੈ। ਬੇਸ਼ੱਕ ਟਿਕਟ ਕੱਟਣ ਦੇ ਪੱਖ ਤੋਂ, ਨਾਰਾਜ਼ਗੀ ਦੇ ਪੱਖ ਤੋਂ ਉਹ ਲੋਕ ਸਾਹਮਣੇ ਆਏ ਹੋਣ। ਜਿਵੇਂ ਹੀ ਦਲਬੀਰ ਗੋਲਡੀ ਨੇ ਆਪਣੇ ਮਨ ਦਾ ਗਿਲਾ ਹਾਈ ਕਮਾਂਡ ਤੱਕ ਸਾਂਝਾ ਕੀਤਾ ਜਾਂ ਸੋਸ਼ਲ ਮੀਡੀਆ ਤੇ ਆਪਣੀ ਗੱਲ ਰੱਖੀ, ਤਾਂ ਸੁਖਪਾਲ Khaira ਦਾ ਇੱਕ ਵੱਡਾ ਇਕੱਠ ਦਲਬੀਰ ਗੋਲਡੀ ਦੇ ਘਰ ਵਿੱਚ ਹੁੰਦਾ ਹੈ, ਜਿੱਥੇ ਪਹੁੰਚਦੇ ਹੈ ਰਾਜਾ ਵੜਿੰਗ, ਜਿੱਥੇ ਪਹੁੰਚਦੇ ਹੈ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਤੇ ਗੋਲਡੀ ਦੇ ਸਮਰਥਕ। ਕਿਹਾ ਜਾ ਰਿਹਾ ਕਿ ਸੰਗਰੂਰ ਸੀਟ ਤੋਂ ਜਿਸ ਤਰ੍ਹਾਂ ਵਿਜੇ ਇੰਦਰ ਸਿੰਗਲਾ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚੇ ਤਾਂ ਇੱਕ ਵੱਡਾ ਆਧਾਰ ਰੱਖਦੇ ਆ। ਸੁਖਪਾਲ Khaira ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨਾਰਾਜ਼ ਆਗੂਆਂ ਦੀ ਨਾਰਾਜ਼ਗੀ ਦੂਰ ਕਰਨ ਲਈ ਕਈਆਂ ਦੇ ਘਰ ਖਾਣਾ ਵੀ ਖਾਧਾ ਹੈ, ਕਈਆਂ ਦੇ ਘਰ ਮੀਟਿੰਗ ਵੀ ਕੀਤੀ ਹੈ ਤੇ ਵੀਹ ਅਪ੍ਰੈਲ ਨੂੰ ਸੱਦੀ ਗਈ ਲਾਲ ਸਿੰਘ ਦੀ ਮੀਟਿੰਗ ਨੂੰ ਠੋਸ ਕਰਨ ਲਈ ਸਾਰਾ ਇੰਤਜ਼ਾਮ ਵੀ ਕਰ ਲਿਆ। ਇਸ ਕਸ਼ਮਕਸ਼ ਦੇ ਵਿੱਚ ਇਹ ਵੀ ਚਰਚਾ ਉੱਭਰੀ ਹੈ ਕਿ ਆਖਰ ਪਰਮਿੰਦਰ Dhindsa ਦੀ ਟਿਕਟ ਕੱਟੀ ਕਿਉਂ ਗਈ ਹੈ। ਕੁਝ ਜਾਣਕਾਰੀਆਂ ਸੰਗਰੂਰ ਦੇ ਪੱਖ ਤੋਂ ਸਾਹਮਣੇ ਆਈਆਂ ਨੇ ਕਿ ਜਿਵੇਂ ਹੀ ਘਰ ਵਾਪਸੀ ਸੁਖਦੇਵ ਸਿੰਘ Dhindsa ਨੇ ਕੀਤੀ, ਪਰਮਿੰਦਰ ਸਿੰਘ Dhindsa ਨੇ ਕੀਤੀ, ਉਸ ਸਮੇਂ ਤੋਂ ਡੇਰੇ ਲਗਾ ਲਏ ਸਨ ਸੁਖਦੇਵ ਸਿੰਘ Dhindsa ਨੇ ਸੰਗਰੂਰ 'ਚ। ਪਰਮਿੰਦਰ Dhindsa ਨੇ ਪਿੰਡਾਂ ਦੇ ਵਿੱਚ ਲੋਕਾਂ ਨਾਲ ਤਾਲਮੇਲ ਵਧਾਇਆ, ਆਪਣੀ ਪਹੁੰਚ ਵਧਾਈ, ਤਾਂ ਇੱਥੋਂ ਤੱਕ ਮੋਹਰ ਲੱਗਦੀ ਵਿਖਾਈ ਦਿੱਤੀ ਸੀ ਕਿ ਇਸ ਵਾਰ parmindersinghdhindsa ਬਾਹਰਲੇ ਉਮੀਦਵਾਰਾਂ ਨੂੰ ਟੱਕਰ ਦੇਣਗੇ, ਸਖਤ ਮੁਕਾਬਲੇ ਦੇ ਵਿੱਚ ਹੋਣਗੇ parmindersinghdhindsa। ਇੱਥੋਂ ਤੱਕ ਚਰਚਾਵਾਂ ਨਿਕਲ ਕੇ ਬਾਹਰ ਆ ਗਈਆਂ ਸਨ ਕਿ ਪਰਮਿੰਦਰ ਸਿੰਘ Dhindsa ਜ਼ਿਮਨੀ ਪੱਧਰ ਤੇ ਕੰਮ ਕਰ ਰਿਹਾ ਹੈ ਤੇ ਲੋਕਾਂ ਦੇ ਵਿੱਚ ਵੱਡਾ ਪ੍ਰਭਾਵ ਰੱਖਦੇ ਆ। ਇਸ ਪ੍ਰਭਾਵ ਦੇ ਚਲਦਿਆਂ ਪਰਮਿੰਦਰ ਸਿੰਘ Dhindsa ਜਿੱਤ ਵੀ ਸਕਦੇ ਆ। ਸ਼ਾਇਦ ਅਜਿਹੀਆਂ ਚਰਚਾਵਾਂ ਅਕਾਲੀ ਸਫਾਂ ਦੇ ਵਿੱਚ ਵੀ ਪਹੁੰਚੀਆਂ ਹੋਣਗੀਆਂ। ਇਸੇ ਕਰਕੇ ਜਿਸ ਤਰ੍ਹਾਂ ਚੋਣਾਂ ਦੇ ਸੰਦਰਭ ਦੇ ਵਿੱਚ ਬਠਿੰਡਾ ਸੀਟ ਦੇ ਉੱਤੇ ਚਰਚਾ ਬਾਹਰ ਨਿਕਲਦੀ ਵਿਖਾਈ ਦਿੱਤੀ ਕਿ ਬੀਬੀ ਬਾਦਲ ਦਾ ਪੈਂਡਾ ਇਸ ਵਾਰ ਔਖਾ ਹੀ ਲੱਗਦਾ ਹੈ, ਉਹਨਾਂ ਦਾ ਹਲਕਾ ਬਦਲਿਆ ਜਾ ਸਕਦਾ ਹੈ। ਬੇਸ਼ੱਕ ਬੀਬੀ ਬਾਦਲ ਨੇ ਇਸ ਉੱਤੇ ਸਪਸ਼ਟਤਾ ਕਰ ਦਿੱਤੀ ਹੈ ਕਿ ਉਹ ਆਪਣਾ ਘਰ ਨਹੀਂ ਛੱਡਣਗੇ, ਬਠਿੰਡਾ ਤੋਂ ਲੜਨਗੇ, ਕਿਉਂਕਿ ਬਠਿੰਡਾ ਤੋਂ ਇਸ ਵਾਰ ਪਰਮਪਾਲ ਕੌਰ ਮਲੂਕਾ ਦੀ ਨੂੰਹ ਚੋਣ ਲੜ ਰਿਹਾ, ਲੱਖਾ ਸਿਧਾਣਾ ਲੜ ਰਿਹਾ, ਸਿਮਰਨਜੀਤ ਸਿੰਘ ਮਾਨ ਦੀ ਉਹਨਾਂ ਨੂੰ ਸਪੋਰਟ ਮਿਲੀ ਹੈ ਤੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਕਾਂਗਰਸ ਨੇ ਟਿਕਟ ਦੇ ਦਿੱਤੀ ਹੈ। ਜੇ ਹੁਣ ਤੱਕ ਬਠਿੰਡਾ ਦਾ ਸਿਨੈਰੀਓ ਦੇਖ ਲਿਆ ਜਾਵੇ, ਬਠਿੰਡਾ ਦੇ ਵਿੱਚ ਬੀਬੀ ਬਾਦਲ ਦੀ ਜਿੱਤ ਨੂੰ ਵੇਖ ਲਿਆ ਜਾਵੇ, ਜਿਹੜੇ ਹੁਣ ਤੱਕ ਤਿੰਨ ਵਾਰ ਲੋਕ ਸਭਾ ਮੈਂਬਰ ਬਣ ਚੁੱਕੇ ਆ, ਕਿਹਾ ਜਾ ਰਿਹਾ ਕਿ ਉਹਨਾਂ ਦੀ ਜਿੱਤ ਵਿੱਚ ਵੀਹ ਹਜ਼ਾਰ ਦਾ ਫਰਕ ਆਉਂਦਾ ਹੈ। ਜਦੋਂ ਵੱਖੋ ਵੱਖ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਵਿੱਚ ਹੋਣਗੇ ਤਾਂ ਕਿਤੇ ਨਾ ਕਿਤੇ ਬੀਬੀ ਬਾਦਲ ਲਈ ਪੈਂਡਾ ਔਖਾ ਹੋ ਸਕਦਾ ਹੈ। ਜਦੋਂ ਅਜਿਹੀਆਂ ਚਰਚਾਵਾਂ ਚੱਲ ਰਹੀਆਂ ਸਨ ਤਾਂ ਕੁਝ ਸੀ ਸਰਵੇਖਣ ਆ ਰਹੇ ਸਨ ਕਿ ਅਕਾਲੀ ਦਲ ਦੇ ਪੱਲੇ ਕੇਵਲ ਇੱਕ ਟਿਕਟ ਆ ਰਹੀ ਹੈ। ਤਾਂ ਅਜਿਹੀਆਂ ਚਰਚਾਵਾਂ ਜਦੋਂ ਅਕਾਲੀ ਸਫਾਂ ਦੇ ਵਿੱਚ ਪਹੁੰਚਦੀਆਂ ਹੋਣ ਤਾਂ ਫਿਰ ਬਹੁਤ ਸਾਰੇ ਬਾਦਲ ਸਮਰਥਕ, ਬਹੁਤ ਸਾਰੇ ਬਾਦਲ ਪਰਿਵਾਰ ਦੇ ਨਾਲ ਨੇੜਤਾ ਰੱਖਣ ਵਾਲੇ ਆਗੂਆਂ ਨੇ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਤੱਕ ਵੀ ਇਹ ਗੱਲ ਪਹੁੰਚਾਈ ਹੋਵੇਗੀ ਕਿ ਅਜਿਹੀਆਂ ਚਰਚਾਵਾਂ ਚੋਣਾਂ ਦੇ ਇਸ ਮਾਹੌਲ ਦੇ ਅੰਦਰ ਨਿਕਲਦੀਆਂ ਜਾ ਰਹੀਆਂ ਕਿ ਸੰਗਰੂਰ ਤੋਂ ਪਰਮਿੰਦਰ Dhindsa ਜਿੱਤ ਰਿਹਾ ਹੈ, ਬਠਿੰਡਾ ਤੋਂ ਬੀਬੀ ਬਾਦਲ ਹਾਰ ਰਿਹਾ, ਤਾਂ ਕਿਤੇ ਨਾ ਕਿਤੇ ਅਜਿਹੀਆਂ ਚਿੰਤਾਵਾਂ ਦੇ ਨਾਲ ਨੀਂਦ ਉੱਡੀ ਉੱਡੀ ਰਹਿੰਦੀ ਹੋਵੇਗੀ। ਇਸੇ ਕਰਕੇ ਕੁਝ ਚਿਹਰਿਆਂ ਦੇ ਫੇਰ ਬਦਲ ਕੀਤੇ ਗਏ ਆ। ਇਹ ਵੀ ਚਰਚਾ ਅਕਾਲੀ ਸਫਾਂ ਦੇ ਵਿੱਚ ਰਹਿੰਦੀ ਹੈ ਕਿ ਹਮੇਸ਼ਾ ਹੀ ਜਦੋਂ ਬਾਦਲ ਪਰਿਵਾਰ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਹਿੱਸਾ ਲਵੇ, ਲੋਕ ਸਭਾ ਦੀਆਂ ਚੋਣਾਂ ਵਿੱਚ ਹਿੱਸਾ ਲਵੇ, ਤਾਂ ਸਾਰੀ ਦੀ ਸਾਰੀ ਤਾਕਤ ਇੱਕੋ ਸੀਟ ਤੇ ਝੋਕ ਦਿੱਤੀ ਜਾਂਦੀ ਹੈ। ਤਾਂ ਜਦੋਂ ਸਾਰੀ ਤਾਕਤ ਹੀ ਇੱਕੋ ਸੀਟ ਤੇ ਜਾਂ ਇੱਕ ਦੋ ਸੀਟਾਂ ਤੇ ਹੀ ਝੋਕ ਦਿੱਤੀ ਜਾਂਦੀ ਹੋਵੇ ਤਾਂ ਬਾਕੀ ਸੀਟਾਂ ਦੇ ਪ੍ਰਤੀ ਅਣਦੇਖੀ ਰੱਖ ਲਈ ਹੋਵੇ, ਉਹ ਵੀ ਚਰਚਾ ਦਾ ਵਿਸ਼ਾ ਰਹਿੰਦੀ ਹੈ। ਤਾਂ ਫਿਰ ਬਾਕੀਆਂ ਸੀਟਾਂ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਦੀ ਚਿੰਤਾ ਕਿਉਂ ਨਹੀਂ, ਇਹ ਵੀ ਚਰਚਾ ਬਣੀ ਰਹਿੰਦੀ ਹੈ। ਤਾਂ ਕਿਹਾ ਜਾ ਰਿਹਾ ਕਿ ਅਖੀਰ ਤੱਕ ਸੁਖਪਾਲ Khaira ਤੇ ਮੀਤ ਹੇਅਰ ਦੇ ਵਿਚਾਲੇ ਹੀ ਰਹਿ ਜਾਏਗਾ ਇਹ ਮੁਕਾਬਲਾ।
ਤਾਂ ਬੇਸ਼ੱਕ ਜਿੰਨੇ ਵੀ ਉਮੀਦਵਾਰ ਚੋਣ ਮੈਦਾਨ ਵਿੱਚ ਉਤਰਦੇ ਆ, ਉਹ ਤਾਂ ਜਿੱਤ ਦੀ ਆਸ ਦੇ ਨਾਲ ਹੀ ਉਤਰਦੇ ਆ, ਜਿੱਤ ਦੇ ਮਕਸਦ ਦੇ ਨਾਲ ਹੀ ਉਤਰਦੇ ਆ। ਹਾਰਨਾ ਕੋਈ ਵੀ ਨਹੀਂ ਚਾਹੁੰਦਾ, ਜਿੱਤ ਹਾਰ ਲੋਕ ਤੈਅ ਕਰਦੇ ਆ, ਵੋਟਰ ਤੈਅ ਕਰਦੇ ਆ। ਪਰੰਤੂ ਹੁਣ ਜਿਸ ਤਰ੍ਹਾਂ ਹਰ ਸਿਆਸੀ ਪਾਰਟੀ ਨੇ ਆਪਣੇ ਉਮੀਦਵਾਰ ਉਤਾਰਿਆ, ਇਸ ਸਮੇਂ ਐਗਜ਼ਿਟ ਪੋਲ ਜਾਂ ਜਿਹੜੇ ਸਰਵੇਖਣ ਹੋਣਗੇ ਉਹਨਾਂ ਤੋਂ ਉਲਟ ਜਾਂ ਲੋਕਾਂ ਦੀ ਵੀ ਆਸ ਤੋਂ ਉਲਟ ਹੋਣਗੇ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਨਤੀਜੇ।